ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਆਪਣੇ ਕਮੈਂਟ ਜ਼ਰੂਰ ਕਰਿਓ। ਮੇਰਾ ਨਾਮ ਰੁਪਿੰਦਰ ਆ। ਪਾਪਾ ਦੇ ਅਚਾਨਕ ਗੁਜ਼ਰ ਜਾਣ ਤੋਂ ਬਾਅਦ ਸਾਡੇ ਘਰ ਦੀ ਮਾਲੀ ਹਾਲਤ ਬਹੁਤ ਖਰਾਬ ਹੋ ਗਈ ਸੀ। ਸਾਡਾ ਪਰਿਵਾਰ ਅਰਸ਼ ਤੋਂ ਫਰਸ਼ ਤੇ ਡਿੱਗਿਆ ਸੀ। ਉਹਨਾਂ ਦੀ ਮੌਤ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਪਾਪਾ ਨੇ ਬਿਜ਼ਨਸ ਦੇ ਲਈ ਬੈਂਕ ਤੋਂ ਬਹੁਤ ਸਾਰਾ ਲੋਨ ਲੈ ਕੇ ਰੱਖਿਆ ਸੀ। ਉਸ ਲੋਨ ਨੂੰ ਚੁਕਾਉਣ ਦੇ ਲਈ ਸਾਨੂੰ ਸਾਰੀ ਪ੍ਰਾਪਰਟੀ ਵੇਚਣੀ ਪੈ ਗਈ ਤੇ ਹੁਣ ਸਿਰਫ ਸਾਡੇ ਕੋਲ ਉੱਥੇ ਘਰ ਬਚਿਆ ਸੀ, ਜਿਸ ਵਿੱਚ ਅਸੀਂ ਰਹਿੰਦੇ ਸੀ। ਪਾਪਾ ਦੇ ਜਾਣ ਤੋਂ ਬਾਅਦ ਸਾਡੇ ਖਾਣ ਨੂੰ ਵੀ ਕੁਝ ਨਹੀਂ ਬਚਿਆ ਸੀ। ਅਸੀਂ ਜਿਵੇਂ ਤਿਵੇਂ ਗੁਜ਼ਾਰਾ ਕਰ ਰਹੇ ਸੀ। ਮੇਰੀ 12ਵੀਂ ਦੀ ਪ੍ਰੀਖਿਆ ਵੀ ਸਿਰ ਤੇ ਸੀ, ਇਸ ਲਈ ਮੈਂ ਵੀ ਘਰ ਵਾਲਿਆਂ ਦੀ ਮਦਦ ਨਹੀਂ ਕਰ ਪਾ ਰਹੀ ਸੀ। ਪੈਸੇ ਦੀ ਤੰਗੀ ਤੋਂ ਛੁਟਕਾਰਾ ਪਾਉਣ ਦੇ ਲਈ ਮੰਮੀ ਨੇ ਸੋਚਿਆ ਕਿ ਕਿਉਂ ਨਾ ਉੱਪਰ ਵਾਲੇ ਫਲੋਰ ਨੂੰ ਕਿਰਾਏ ਤੇ ਦੇ ਦਿੱਤਾ ਜਾਵੇ। ਕਿਰਾਇਆ ਆਵੇਗਾ ਤਾਂ ਕਮ ਸੇ ਕਮ ਘਰ ਦਾ ਖਰਚਾ ਤਾਂ ਚੱਲੇਗਾ। ਪਾਪਾ ਦੇ ਸਮੇਂ ਵਿੱਚ ਸਾਡੇ ਕੋਲ ਸਭ ਕੁਝ ਹੁੰਦਾ ਸੀ ਤੇ ਹੁਣ ਹਾਲਾਤ ਅਜਿਹੇ ਹੋ ਗਏ ਨੇ ਕਿ ਅਸੀਂ ਇੱਕ ਇੱਕ ਪੈਸੇ ਦੇ ਮੁਹਤਾਜ ਹੋ ਗਏ ਹਾਂ। ਅਸੀਂ ਕਿਰਾਏਦਾਰ ਦੀ ਤਲਾਸ਼ ਕਰ ਰਹੇ ਸੀ ਤੇ ਜਲਦੀ ਹੀ ਸਾਨੂੰ ਕਿਰਾਏਦਾਰ ਵੀ ਮਿਲ ਗਿਆ ਸੀ। ਉਹ ਕਿਰਾਏਦਾਰ ਇੱਕ ਜਵਾਨ, ਖੂਬਸੂਰਤ ਤੇ ਹੱਟਾ-ਕੱਟਾ ਮਰਦ ਸੀ। ਉਸ ਦਾ ਨਾਮ ਗੁਰਵਿੰਦਰ ਸੀ ਤੇ ਉਹ ਮੇਰੇ ਹੀ ਕਾਲਜ ਵਿੱਚ ਇੱਕ ਨਵੇਂ-ਨਵੇਂ ਟੀਚਰ ਲੱਗੇ ਸੀ। ਉਹਨਾਂ ਨੂੰ ਕਾਲਜ ਤੋਂ ਪਤਾ ਲੱਗ ਗਿਆ ਸੀ ਕਿ ਰੁਪਿੰਦਰ ਦੇ ਘਰ ਵਾਲਿਆਂ ਨੂੰ ਇੱਕ ਕਿਰਾਏਦਾਰ ਦੀ ਜ਼ਰੂਰਤ ਹੈ। ਉਹਨਾਂ ਨੂੰ ਘਰੇ ਆਉਂਦੇ ਹੀ ਸਾਡੇ ਹਾਲਾਤਾਂ ਦੇ ਬਾਰੇ ਵਿੱਚ ਪਤਾ ਲੱਗ ਗਿਆ ਸੀ। ਇੱਕ ਦਿਨ ਉਹਨਾਂ ਨੇ ਮੇਰੀ ਮੰਮੀ ਨੂੰ ਕਿਹਾ ਕਿ ਰੁਪਿੰਦਰ ਦੀ ਬੋਰਡ ਦੀ ਪ੍ਰੀਖਿਆ ਨਜ਼ਦੀਕ ਆ ਰਹੀ ਹੈ। ਜਿੱਥੋਂ ਤੱਕ ਮੈਂ ਦੇਖਿਆ ਹੈ, ਉਹ ਕਿਸੇ ਦੇ ਕੋਲ ਟਿਊਸ਼ਨ ਵੀ ਪੜ੍ਹਨ ਨਹੀਂ ਜਾਂਦੀ, ਫਿਰ ਉਸ ਦੀ ਤਿਆਰੀ ਕਿਵੇਂ ਹੋ ਪਾਏਗੀ? ਮੰਮੀ ਨੇ ਕਿਹਾ ਕਿ ਗੁਰਵਿੰਦਰ ਬੇਟਾ, ਤੂੰ ਤਾਂ ਦੇਖ ਹੀ ਰਿਹਾ ਸਾਡੇ ਘਰ ਦੇ ਹਾਲਾਤ ਕਿਹੋ ਜਿਹੇ ਨੇ। ਇਸ ਦੀ ਟਿਊਸ਼ਨ ਫੀਸ ਭਰਨ ਦੇ ਲਈ ਮੇਰੇ ਕੋਲ ਪੈਸੇ ਨਹੀਂ। ਤਾਂ ਗੁਰਵਿੰਦਰ ਬੋਲਿਆ, ਤੁਸੀਂ ਉਸ ਗੱਲ ਦੀ ਫਿਕਰ ਨਾ ਕਰੋ, ਤੁਸੀਂ ਰੁਪਿੰਦਰ ਨੂੰ ਮੇਰੇ ਕੋਲ ਭੇਜ ਦਿਆ ਕਰੋ, ਮੈਂ ਉਸ ਨੂੰ ਟਿਊਸ਼ਨ ਪੜ੍ਹਾ ਦੇਵਾਂਗਾ ਤੇ ਟਿਊਸ਼ਨ ਫੀਸ ਵੀ ਨਹੀਂ ਲਵਾਂਗਾ। ਗੁਰਵਿੰਦਰ ਦੀ ਇਹ ਗੱਲ ਸੁਣ ਕੇ ਮੇਰੀ ਮੰਮੀ ਨੂੰ ਤਾਂ ਜਿਵੇਂ ਤਿਣਕੇ ਦਾ ਸਹਾਰਾ ਮਿਲ ਗਿਆ ਸੀ। ਮੰਮੀ ਨੇ ਕਿਹਾ, ਸ਼ੁਕਰੀਆ ਬੇਟਾ, ਮੈਂ ਅੱਜ ਤੋਂ ਹੀ ਰੁਪਿੰਦਰ ਨੂੰ ਤੇਰੇ ਕੋਲ ਪੜ੍ਹਨ ਦੇ ਲਈ ਭੇਜ ਦੇਵਾਂਗੀ। ਮੈਂ ਉਸ ਨੂੰ ਉਸੇ ਸ਼ਾਮ ਤੋਂ ਪੜ੍ਹਾਉਣ ਲੱਗਿਆ। ਉਹ ਮੇਰੇ ਕੋਲ ਪੜ੍ਹਨ ਦੇ ਲਈ ਆਉਣ ਲੱਗੀ। ਕੁਝ ਦਿਨਾਂ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ। ਉਹ ਮੈਨੂੰ ਬਹੁਤ ਮਨ ਨਾਲ ਪੜ੍ਹਾ ਰਹੇ ਸੀ, ਪਰ ਇੱਕ ਮਹੀਨੇ ਬਾਅਦ ਕੁਝ ਅਜਿਹਾ ਹੋਇਆ ਜੋ ਮੇਰੀ ਸਮਝ ਤੋਂ ਬਾਹਰ ਸੀ। ਮੈਂ ਕਾਲਜ ਤੋਂ ਵਾਪਸ ਆਉਂਦੇ ਹੀ ਉਹਨਾਂ ਦੇ ਕੋਲ ਪੜ੍ਹਨ ਦੇ ਲਈ ਚਲੀ ਜਾਂਦੀ ਸੀ, ਪਰ ਮੈਂ ਜਿਵੇਂ ਹੀ ਆਪਣੀ ਕਿਤਾਬ ਖੋਲ੍ਹਦੀ ਸੀ, ਕਿਤਾਬ ਵਿੱਚੋਂ ਇੱਕ ਖੁਸ਼ਬੂ ਆਉਂਦੀ ਸੀ, ਜਿਸ ਨੂੰ ਸੁੰਘ ਕੇ ਮੈਂ ਬੇਹੋਸ਼ ਹੋ ਜਾਂਦੀ ਸੀ।
ਜਦੋਂ ਮੈਨੂੰ ਹੋਸ਼ ਆਉਂਦਾ ਸੀ ਤਾਂ ਮੇਰੇ ਕੱਪੜੇ ਇੱਧਰ-ਉੱਧਰ ਹੁੰਦੇ ਸੀ ਤੇ ਮੈਨੂੰ ਦਰਦ ਹੋ ਰਿਹਾ ਹੁੰਦਾ ਸੀ। ਇਸ ਸਭ ਤੋਂ ਬਾਅਦ ਉਹ ਮੈਨੂੰ ਇੱਕ ਗਲਾਸ ਜੂਸ ਦਿੰਦੇ ਸੀ, ਜਿਸ ਨੂੰ ਪੀ ਕੇ ਮੈਂ ਠੀਕ ਹੋ ਜਾਂਦੀ ਸੀ। ਉਹ ਮੈਨੂੰ ਕਹਿੰਦੇ ਸੀ ਕਿ ਰੁਪਿੰਦਰ, ਆਪਣੇ ਖਾਣ ਪੀਣ ਦਾ ਧਿਆਨ ਰੱਖਿਆ ਕਰ, ਤੂੰ ਬਹੁਤ ਕਮਜ਼ੋਰ ਹੋ ਗਈ ਹੈ, ਇਸ ਲਈ ਸ਼ਾਇਦ ਤੈਨੂੰ ਚੱਕਰ ਆ ਜਾਂਦੇ ਨੇ ਤੇ ਤੂੰ ਬੇਹੋਸ਼ ਹੋ ਜਾਂਦੀ ਹੈ। ਹਾਂ, ਇਹ ਗੱਲ ਆਪਣੀ ਮੰਮੀ ਨੂੰ ਨਾ ਦੱਸੀਂ, ਨਹੀਂ ਤਾਂ ਉਹ ਬੇਵਜ੍ਹਾ ਪਰੇਸ਼ਾਨ ਹੋ ਜਾਵੇ। ਵੈਸੇ ਵੀ ਤੇਰੇ ਮੰਮੀ ਹਜੇ ਤੱਕ ਮੁਸੀਬਤਾਂ ਵਿੱਚੋਂ ਗੁਜ਼ਰ ਰਹੀ ਹੈ, ਤੂੰ ਉਹਨਾਂ ਦੀ ਪਰੇਸ਼ਾਨੀ ਹੋਰ ਨਾ ਵਧਾਵੀਂ। ਮੈਂ ਤੈਨੂੰ ਰੋਜ਼ ਇੱਕ ਗਲਾਸ ਜੂਸ ਬਣਾ ਕੇ ਦਿਆ ਕਰੂੰਗਾ, ਜਿਸ ਨਾਲ ਤੂੰ ਛੇਤੀ ਠੀਕ ਹੋ ਜਾਵੇਂਗੀ ਤੇ ਤੇਰੀ ਕਮਜ਼ੋਰੀ ਵੀ ਦੂਰ ਹੋ ਜਾਵੇਗੀ। ਕਾਫੀ ਦਿਨਾਂ ਤੱਕ ਤਾਂ ਇਸ ਤਰ੍ਹਾਂ ਹੀ ਚੱਲਦਾ ਰਿਹਾ। ਮੈਂ ਰੋਜ਼ ਉਹਨਾਂ ਦੇ ਕੋਲ ਟਿਊਸ਼ਨ ਪੜ੍ਹਨ ਜਾਂਦੀ ਸੀ ਤੇ ਕਿਤਾਬ ਖੋਲ੍ਹਦੇ ਹੀ ਬੇਹੋਸ਼ ਹੋ ਜਾਂਦੀ ਸੀ। ਜਦੋਂ ਮੈਨੂੰ ਹੋਸ਼ ਆਉਂਦਾ ਸੀ ਤਾਂ ਮੇਰੇ ਪੂਰੇ ਬਦਨ ਵਿੱਚ ਦਰਦ ਹੋ ਰਿਹਾ ਹੁੰਦਾ ਸੀ। ਹੁਣ ਮੈਂ ਵੀ ਸਭ ਤੋਂ ਤੰਗ ਆ ਚੁੱਕੀ ਸੀ। ਫਿਰ ਇੱਕ ਦਿਨ ਮੈਂ ਉੱਥੇ ਰੱਖੀ ਹੋਈ ਕਿਤਾਬ ਖੋਲ੍ਹੀ ਨਹੀਂ ਤੇ ਬੇਹੋਸ਼ ਹੋਣ ਦਾ ਨਾਟਕ ਕਰਨ ਲੱਗੀ। ਉਸ ਤੋਂ ਬਾਅਦ ਜੋ ਮੇਰੇ ਨਾਲ ਹੋਇਆ, ਉਸ ਨੂੰ ਸੋਚ ਕੇ ਮੇਰੀ ਰੂਹ ਅੱਜ ਵੀ ਕੰਬ ਜਾਂਦੀ ਹੈ। ਉਸ ਵਕਤ ਮੈਂ 16 ਸਾਲ ਦੀ ਸੀ ਤੇ 12ਵੀਂ ਕਲਾਸ ਵਿੱਚ ਪੜ੍ਹਦੀ ਸੀ। ਅਸੀਂ ਬਹੁਤ ਅਮੀਰ ਪਰਿਵਾਰ ਤੋਂ ਸੀ। ਮੇਰੇ ਪਰਿਵਾਰ ਵਿੱਚ ਮੇਰੇ ਮੰਮੀ ਪਾਪਾ ਤੇ ਇੱਕ ਛੋਟਾ ਭਰਾ ਸੀ। ਸਾਡੇ ਕੋਲ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ, ਸਭ ਕੁਝ ਚੰਗਾ ਚੱਲ ਰਿਹਾ ਸੀ। ਪਰ ਕਹਿੰਦੇ ਆ ਨਾ ਕਿ ਬੁਰਾ ਸਮਾਂ ਕਦੇ ਦੱਸ ਕੇ ਨਹੀਂ ਆਉਂਦਾ। ਸਾਡੀ ਜ਼ਿੰਦਗੀ ਵਿੱਚ ਵੀ ਬੁਰਾ ਸਮਾਂ ਆਇਆ ਤੇ ਉਸ ਬੁਰੇ ਸਮੇਂ ਨੇ ਸਾਡੇ ਪਾਪਾ ਨੂੰ ਸਾਡੇ ਤੋਂ ਖੋਹ ਲਿਆ। ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਪਾਰਟਨਰ ਨੇ ਧੋਖੇ ਦੇ ਨਾਲ ਉਹਨਾਂ ਦਾ ਸਾਰਾ ਬਿਜ਼ਨਸ ਹੜੱਪ ਲਿਆ ਤੇ ਸਾਰਾ ਬੈਂਕ ਲੋਨ ਜੋ ਪਾਪਾ ਦੇ ਨਾਮ ਤੇ ਸੀ, ਉਹ ਵੀ ਨਹੀਂ ਭਰਿਆ। ਸਮੇਂ ਸਿਰ ਲੋਨ ਨਾ ਭਰਨ ਦੀ ਵਜ੍ਹਾ ਨਾਲ ਬੈਂਕ ਵਾਲੇ ਹੁਣ ਮੇਰੀ ਮੰਮੀ ਨੂੰ ਪਰੇਸ਼ਾਨ ਕਰਨ ਲੱਗੇ ਸੀ। ਮੇਰੀ ਮੰਮੀ ਜਿਸ ਤੋਂ ਵੀ ਮਦਦ ਮੰਗਣ ਜਾਂਦੀ, ਉਹ ਉਹਨਾਂ ਦਾ ਫਾਇਦਾ ਚੱਕਣ ਦੀ ਕੋਸ਼ਿਸ਼ ਕਰਦਾ ਸੀ। ਇੱਥੋਂ ਤੱਕ ਕਿ ਸਾਡੇ ਮਾਮਾ ਮਾਮੀ ਤੇ ਚਾਚਾ ਚਾਚੀ ਨੇ ਵੀ ਸਾਡੀ ਮਦਦ ਕਰਨ ਤੋਂ ਮਨ੍ਹਾ ਕਰ ਦਿੱਤਾ ਸੀ। ਵੱਡੀ ਮੰਮੀ ਨੇ ਤਾਂ ਸਾਡਾ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ ਸੀ ਤੇ ਨਾ ਹੀ ਵੱਡੇ ਪਾਪਾ ਨੂੰ ਚੁੱਕਣ ਦਿੰਦੀ ਸੀ। ਇਹ ਸਭ ਉਹੀ ਲੋਕ ਸੀ ਜੋ ਹਮੇਸ਼ਾ ਮੇਰੇ ਪਾਪਾ ਤੋਂ ਮਦਦ ਮੰਗਣ ਆਉਂਦੇ ਸੀ। ਮੇਰੇ ਪਾਪਾ ਦਿਲ ਖੋਲ੍ਹ ਕੇ ਇਹਨਾਂ ਦੀ ਮਦਦ ਕਰਦੇ ਸੀ, ਪਰ ਸਾਡੇ ਮੁਸ਼ਕਲ ਸਮੇਂ ਵਿੱਚ ਕਿਸੇ ਨੇ ਸਾਡੀ ਮਦਦ ਨਹੀਂ ਕੀਤੀ। ਮੇਰਾ ਇੱਕ ਚਾਚਾ ਸੀ ਜੋ ਉਮਰ ਵਿੱਚ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਉਹਨਾਂ ਦਾ ਵਿਆਹ ਨਹੀਂ ਹੋ ਸਕਿਆ ਸੀ। ਜਦੋਂ ਮੇਰੀ ਮੰਮੀ ਉਹਨਾਂ ਤੋਂ ਮਦਦ ਮੰਗਣ ਗਈ ਤਾਂ ਉਹਨਾਂ ਨੇ ਮੰਗ ਰੱਖੀ ਕਿ ਜੇ ਉਹ ਉਹਨਾਂ ਦੇ ਨਾਲ ਪਤੀ ਪਤਨੀ ਵਾਲਾ ਰਿਸ਼ਤਾ ਰੱਖੇਗੀ ਤਾਂ ਉਹ ਪਾਪਾ ਦਾ ਸਾਰਾ ਕਰਜ਼ਾ ਭਰ ਦੇਣਗੇ ਤੇ ਉਹਨਾਂ ਦੇ ਬੱਚਿਆਂ ਦਾ ਵੀ ਖਿਆਲ ਰੱਖਣਗੇ। ਮੇਰੀ ਮੰਮੀ ਨੂੰ ਉਹਨਾਂ ਦੀਆਂ ਗੱਲਾਂ ਤੋਂ ਇੰਨੀ ਨਫ਼ਰਤ ਹੋਈ ਕਿ ਉਹ ਫਿਰ ਕਿਸੇ ਦੇ ਕੋਲ ਮਦਦ ਦੇ ਲਈ ਨਹੀਂ ਗਈ।
ਮੰਮੀ ਨੇ ਪਾਪਾ ਦੇ ਆਫਿਸ ਦੇ ਇਲਾਵਾ ਸਭ ਕੁਝ ਵੇਚ ਦਿੱਤਾ ਤੇ ਸਾਰਾ ਕਰਜ਼ਾ ਚੁਕਾ ਦਿੱਤਾ ਤੇ ਬਚੇ ਹੋਏ ਪੈਸਿਆਂ ਨਾਲ ਇੱਕ ਛੋਟਾ ਜਿਹਾ ਘਰ ਖਰੀਦ ਲਿਆ। ਹੁਣ ਸਾਡੇ ਕੋਲ ਬਚਤ ਦੇ ਨਾਮ ਤੇ ਕੁਝ ਵੀ ਨਹੀਂ ਸੀ। ਇੱਕ ਟਾਈਮ ਦੇ ਖਾਣੇ ਤੋਂ ਬਾਅਦ ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਸੀ ਕਿ ਦੁਬਾਰਾ ਖਾਣਾ ਮਿਲੇਗਾ ਵੀ ਜਾਂ ਨਹੀਂ। ਮੇਰਾ ਛੋਟਾ ਭਰਾ ਬਹੁਤ ਛੋਟਾ ਸੀ। ਜਦੋਂ ਉਹ ਦੁੱਧ ਦੇ ਲਈ ਰੋਂਦਾ ਸੀ ਤਾਂ ਮੇਰੀ ਮੰਮੀ ਉਸ ਨੂੰ ਪਾਣੀ ਵਿੱਚ ਚੌਲਾਂ ਦਾ ਆਟਾ ਘੋਲ ਕੇ ਪਿਲਾ ਦਿੰਦੀ ਸੀ। ਸਾਡੇ ਬਹੁਤ ਹੀ ਬੁਰੇ ਦਿਨ ਆ ਗਏ ਸੀ। ਜਦੋਂ ਮੰਮੀ ਨੂੰ ਲੱਗਿਆ ਕਿ ਅਜਿਹੇ ਵਿੱਚ ਗੁਜ਼ਾਰਾ ਨਹੀਂ ਹੋ ਸਕੇਗਾ ਤਾਂ ਉਹਨਾਂ ਨੇ ਕੋਈ ਕੰਮ ਧੰਦਾ ਕਰਨ ਦੀ ਸੋਚੀ। ਬਹੁਤ ਹੱਥ ਪੈਰ ਮਾਰਨ ਤੋਂ ਬਾਅਦ ਉਹਨਾਂ ਨੂੰ ਇੱਕ ਹਸਪਤਾਲ ਵਿੱਚ ਰਿਸੈਪਸ਼ਨਿਸਟ ਦੀ ਜੌਬ ਮਿਲ ਗਈ ਸੀ, ਪਰ ਉਹਨਾਂ ਦੀ ਤਨਖਾਹ ਇੰਨੀ ਨਹੀਂ ਸੀ ਕਿ ਸਾਡੇ ਸਾਰੇ ਖਰਚੇ ਨਿਕਲ ਸਕਣ। ਮੰਮੀ ਜਿਵੇਂ ਤਿਵੇਂ ਮੇਰੇ ਸਕੂਲ ਦੀ ਫੀਸ ਤਾਂ ਭਰ ਦਿੰਦੀ ਸੀ, ਪਰ ਟਿਊਸ਼ਨ ਦੀ ਫੀਸ ਨਾ ਭਰ ਪਾਉਣ ਦੀ ਵਜ੍ਹਾ ਨਾਲ ਟਿਊਸ਼ਨ ਟੀਚਰ ਨੇ ਮੈਨੂੰ ਕਲਾਸ ਵਿੱਚ ਆਉਣ ਤੋਂ ਰੋਕ ਦਿੱਤਾ ਸੀ। ਇੱਕ ਦਿਨ ਮੇਰੀ ਇੱਕ ਗੁਆਂਢ ਨੇ ਮੇਰੀ ਮੰਮੀ ਨੂੰ ਸਲਾਹ ਦਿੱਤੀ ਕਿ ਕਿਉਂ ਨਾ ਤੁਸੀਂ ਆਪਣੇ ਘਰ ਦਾ ਉੱਪਰ ਵਾਲਾ ਪੋਰਸ਼ਨ ਕਿਰਾਏ ਤੇ ਦੇ ਦਿਓ, ਇਸ ਲਈ ਤੁਹਾਨੂੰ ਚਾਰ ਪੈਸੇ ਵੀ ਮਿਲ ਜਾਣਗੇ। ਮੇਰੀ ਮੰਮੀ ਨੂੰ ਉਹਨਾਂ ਦੀ ਇਹ ਗੱਲ ਚੰਗੀ ਲੱਗੀ ਤੇ ਉਹਨਾਂ ਨੇ ਘਰ ਦੇ ਬਾਹਰ ਕਿਰਾਏਦਾਰ ਦੇ ਲਈ ਬੋਰਡ ਟੰਗ ਦਿੱਤਾ। ਉਸੇ ਦੌਰਾਨ ਮੇਰੀ ਮੁਲਾਕਾਤ ਮੇਰੇ ਇੱਕ ਸੀਨੀਅਰ ਦੇ ਨਾਲ ਹੋਈ, ਕਿਉਂਕਿ ਮੇਰਾ ਟਿਊਸ਼ਨ ਜਾਣਾ ਬੰਦ ਹੋ ਗਿਆ ਸੀ ਤਾਂ ਮੇਰੀ ਮੈਮ ਨੇ ਇਹੀ ਕਿਹਾ ਸੀ ਕਿ ਜਦੋਂ ਤੱਕ ਤੁਸੀਂ ਦੁਬਾਰਾ ਟਿਊਸ਼ਨ ਸ਼ੁਰੂ ਨਹੀਂ ਕਰਦੇ, ਉਦੋਂ ਤੱਕ ਮਨਿੰਦਰ ਤੋਂ ਹੀ ਪ੍ਰੋਬਲਮ ਪੁੱਛ ਲਿਆ ਕਰੋ। ਇਸ ਤਰ੍ਹਾਂ ਦੀ ਸਾਡੀ ਗੱਲ ਸ਼ੁਰੂ ਹੋਈ ਸੀ ਤੇ ਫਿਰ ਅਸੀਂ ਚੰਗੇ ਦੋਸਤ ਬਣ ਗਏ। ਕੁਝ ਦਿਨਾਂ ਬਾਅਦ ਸਾਡੀ ਕਲਾਸ ਟੀਚਰ ਅਰਚਨਾ ਮੈਡਮ ਆਪਣੀ ਮੈਟਰਨਿਟੀ ਲੀਵ ਤੇ ਚਲੀ ਗਈ। ਉਹਨਾਂ ਦੀ ਜਗ੍ਹਾ ਤੇ ਇੱਕ ਨਵੇਂ ਟੀਚਰ ਆਏ ਤੇ ਉਹਨਾਂ ਦਾ ਨਾਮ ਗੁਰਵਿੰਦਰ ਸੀ। ਜਦੋਂ ਮੈਂ ਪਹਿਲੀ ਵਾਰ ਉਹਨਾਂ ਨੂੰ ਮਿਲੀ ਸੀ ਤਾਂ ਮੈਨੂੰ ਉਹਨਾਂ ਦਾ ਸੁਭਾਅ ਚੰਗਾ ਲੱਗਿਆ ਸੀ। ਉਹ ਇੰਨੇ ਖੁਸ਼ ਮਿਜਾਜ ਸੀ ਕਿ ਕੋਈ ਵੀ ਉਹਨਾਂ ਤੇ ਆਸਾਨੀ ਨਾਲ ਭਰੋਸਾ ਕਰ ਸਕਦਾ ਸੀ। ਇੱਕ ਵਾਰ ਉਹਨਾਂ ਨੇ ਸਾਡੀ ਕਲਾਸ ਵਿੱਚ ਕਿਹਾ ਸੀ ਕਿ ਉਹ ਇੱਕ ਸ਼ਹਿਰ ਵਿੱਚ ਨਵੇਂ ਆਏ ਆ ਤੇ ਉਹਨਾਂ ਨੂੰ ਘਰ ਲੱਭਣ ਵਿੱਚ ਬਹੁਤ ਹੀ ਪਰੇਸ਼ਾਨੀ ਹੋ ਰਹੀ ਹੈ। ਉਹਨਾਂ ਦੀ ਇਹ ਗੱਲ ਸੁਣ ਕੇ ਮੈਨੂੰ ਯਾਦ ਆਇਆ ਕਿ ਸਾਡੇ ਘਰ ਵਿੱਚ ਵੀ ਇੱਕ ਕਿਰਾਏਦਾਰ ਦੀ ਜ਼ਰੂਰਤ ਹੈ ਨਾ, ਤਾਂ ਕਿਉਂ ਨਾ ਮੈਂ ਆਪਣੇ ਟੀਚਰ ਨੂੰ ਹੀ ਆਪਣੇ ਘਰ ਦਾ ਕਿਰਾਏਦਾਰ ਬਣਾ ਲਵਾਂ। ਇਹੀ ਸੋਚ ਕੇ ਮੈਂ ਉਹਨਾਂ ਨੂੰ ਆਪਣੇ ਘਰ ਦਾ ਪਤਾ ਦੇ ਦਿੱਤਾ ਤੇ ਸ਼ਾਮ ਨੂੰ ਘਰੇ ਆਉਣ ਦੇ ਲਈ ਕਿਹਾ। ਜਦੋਂ ਇਹ ਗੱਲ ਮਨਿੰਦਰ ਨੂੰ ਪਤਾ ਲੱਗੀ ਤਾਂ ਉਸਨੇ ਇੰਤਜ਼ਾਰ ਜਤਾਉਂਦੇ ਹੋਏ ਕਿਹਾ ਕਿ ਰੁਪਿੰਦਰ, ਤੂੰ ਤੇ ਤੇਰੀ ਮੰਮੀ ਘਰ ਵਿੱਚ ਇਕੱਲੇ ਰਹਿੰਦੇ ਹੋ। ਤੂੰ ਜਵਾਨ ਹੈ ਤੇ ਤੇਰੀ ਮੰਮੀ ਵੀ ਜ਼ਿਆਦਾ ਬੁੱਢੀ ਨਹੀਂ ਹੋਈ। ਅਜਿਹੇ ਵਿੱਚ ਤੁਸੀਂ ਇੱਕ ਜਵਾਨ ਮੁੰਡੇ ਨੂੰ ਆਪਣੇ ਘਰ ਵਿੱਚ ਕਿਰਾਏਦਾਰ ਕਿਵੇਂ ਰੱਖ ਸਕਦੇ ਹੋ, ਤੇ ਉਹ ਵੀ ਉਦੋਂ ਜਦੋਂ ਤੱਕ ਉਸ ਮੁੰਡੇ ਨੂੰ ਬਿਲਕੁਲ ਵੀ ਨਹੀਂ ਜਾਣਦੇ। ਜਦੋਂ ਤੱਕ ਮਨਿੰਦਰ ਦੀ ਗੱਲ ਮੈਨੂੰ ਸਮਝ ਆਈ, ਉਦੋਂ ਤੱਕ ਬਹੁਤ ਦੇਰ ਹੋ ਚੁੱਕੀ ਸੀ ਤੇ ਗੁਰਵਿੰਦਰ ਸਰ ਸਾਡੇ ਘਰ ਵੀ ਆ ਚੁੱਕੇ ਸੀ।
ਮੇਰੀ ਮੰਮੀ ਨੂੰ ਗੁਰਵਿੰਦਰ ਸਰ ਦਾ ਸੁਭਾਅ ਪਸੰਦ ਆਇਆ ਸੀ। ਉਹ ਕਦੇ ਜ਼ਿਆਦਾ ਗੱਲ ਨਹੀਂ ਕਰਦੇ ਸੀ, ਬਸ ਸਿੱਧੇ ਸਕੂਲ ਜਾਂਦੇ ਤੇ ਵਾਪਸ ਆਪਣੇ ਕਮਰੇ ਵਿੱਚ ਚਲੇ ਜਾਂਦੇ ਸੀ। ਕੁਝ ਹੀ ਦਿਨਾਂ ਵਿੱਚ ਉਹਨਾਂ ਨੇ ਆਪਣੀ ਬਹੁਤ ਚੰਗੀ ਇਮੇਜ ਬਣਾ ਲਈ ਸੀ। ਉਹਨਾਂ ਦੇ ਕੋਲ ਕੁਝ ਬੱਚੇ ਵੀ ਟਿਊਸ਼ਨ ਪੜ੍ਹਨ ਦੇ ਲਈ ਆਉਂਦੇ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੈਂ ਪੈਸਿਆਂ ਦੀ ਵਜ੍ਹਾ ਨਾਲ ਆਪਣੀ ਟਿਊਸ਼ਨ ਛੱਡ ਚੁੱਕੀ ਹਾਂ, ਤਾਂ ਉਹਨਾਂ ਨੇ ਮੇਰੀ ਮੰਮੀ ਨੂੰ ਕਿਹਾ ਕਿ ਤੁਸੀਂ ਰੁਪਿੰਦਰ ਨੂੰ ਵੀ ਮੇਰੇ ਕੋਲ ਟਿਊਸ਼ਨ ਦੇ ਲਈ ਭੇਜ ਦਿਆ ਕਰੋ, ਮੈਂ ਉਸ ਤੋਂ ਪੈਸੇ ਨਹੀਂ ਲਵਾਂਗਾ, ਪਰ ਹਾਂ ਸਭ ਤੋਂ ਬਾਅਦ ਭੇਜਿਓ, ਕਿਉਂਕਿ ਜੋ ਬੱਚੇ ਆਉਂਦੇ ਨੇ ਉਹ 10ਵੀਂ ਦੇ ਬੱਚੇ ਨੇ ਤੇ ਰੁਪਿੰਦਰ ਨੂੰ 12ਵੀਂ ਦੇ ਲਈ ਟਿਊਸ਼ਨ ਦੇਣੀ ਹੋਵੇਗੀ। ਮਨਿੰਦਰ ਨੂੰ ਇਹ ਗੱਲ ਵੀ ਖਟਕੀ ਸੀ। ਉਹ ਚਾਹ ਤਾਂ ਨਹੀਂ ਰਿਹਾ ਸੀ ਕਿ ਮੈਂ ਗੁਰਵਿੰਦਰ ਸਰ ਦੇ ਕੋਲ ਟਿਊਸ਼ਨ ਪੜ੍ਹਨ ਜਾਵਾਂ, ਤੇ ਜੇ ਉਹਨਾਂ ਨੂੰ ਤਰਸ ਕਰਨਾ ਹੀ ਸੀ ਤਾਂ ਸਭ ਦੇ ਸਾਹਮਣੇ ਪੜ੍ਹਾਉਣ ਤੋਂ ਮੈਨੂੰ ਕਿਉਂ ਪਿੱਛੇ ਬੁਲਾਉਂਦੇ ਸੀ। ਦੇਖੋ ਰੁਪਿੰਦਰ, ਮੈਨੂੰ ਇਸ ਦੇ ਇਰਾਦੇ ਚੰਗੇ ਨਹੀਂ ਲੱਗ ਰਹੇ। ਕੱਲ੍ਹ ਹੀ ਮੈਂ ਇਸ ਨੂੰ ਕੁਝ ਆਦਮੀਆਂ ਦੇ ਨਾਲ ਦੇਖਿਆ ਸੀ ਜੋ ਦਿਸਣ ਵਿੱਚ ਗੁੰਡੇ ਲੱਗ ਰਹੇ ਸੀ। ਉਹਨਾਂ ਲੋਕਾਂ ਦੇ ਨਾਲ ਇੱਕ ਕੁੜੀ ਵੀ ਸੀ ਜੋ ਗੱਡੀ ਦੀ ਪਿਛਲੀ ਸੀਟ ਤੇ ਸੌਂ ਰਹੀ ਸੀ। ਉਸ ਵਕਤ ਮੈਂ ਧਿਆਨ ਨਹੀਂ ਦਿੱਤਾ, ਪਰ ਹੁਣ ਮੈਨੂੰ ਲੱਗਦਾ ਕਿ ਸ਼ਾਇਦ ਉਹ ਕੁੜੀ ਬੇਹੋਸ਼ ਸੀ। ਮੈਂ ਮਨਿੰਦਰ ਨੂੰ ਕਿਹਾ, ਤੂੰ ਕੁਝ ਜ਼ਿਆਦਾ ਹੀ ਸੋਚ ਰਿਹਾ ਤੇ ਅਜਿਹਾ ਵੀ ਤਾਂ ਹੋ ਸਕਦਾ ਕਿ ਉਹ ਲੋਕ ਸਰ ਨੂੰ ਮਿਲਣ ਵਾਲੇ ਹੋਣ ਤੇ ਜੋ ਕੁੜੀ ਗੱਡੀ ਵਿੱਚ ਸੌਂ ਰਹੀ ਹੋਵੇ ਉਹ ਬਿਮਾਰ ਹੋਵੇ। ਮਨਿੰਦਰ ਆਪਣੀ ਜਿੱਦ ਤੇ ਅੜ ਚੁੱਕਿਆ ਸੀ। ਉਹ ਬੋਲਿਆ, ਤੂੰ ਮੰਨ ਜਾਂ ਨਾ ਮੰਨ, ਮੈਂ ਇਸ ਆਦਮੀ ਦੇ ਬਾਰੇ ਵਿੱਚ ਸਭ ਕੁਝ ਪਤਾ ਲਗਾ ਕੇ ਹੀ ਰਹੂੰਗਾ। ਫਿਰ ਅਸੀਂ ਆਪਣੇ ਆਪਣੇ ਘਰ ਚਲੇ ਆਏ। ਕੁਝ ਸਮੇਂ ਤੱਕ ਸਭ ਸਹੀ ਚੱਲਦਾ ਰਿਹਾ। ਮਨਿੰਦਰ ਨੇ ਵੀ ਗੁਰਵਿੰਦਰ ਸਰ ਦੇ ਬਾਰੇ ਵਿੱਚ ਗੱਲ ਕਰਨੀ ਬੰਦ ਕਰ ਦਿੱਤੀ ਸੀ, ਪਰ ਮੈਂ ਕੁਝ ਦਿਨਾਂ ਤੋਂ ਮਹਿਸੂਸ ਕਰ ਰਹੀ ਸੀ ਕਿ ਹਫ਼ਤੇ ਵਿੱਚ ਦੋ ਵਾਰ ਜਦੋਂ ਮੈਂ ਉੱਪਰ ਜਾਂਦੀ ਸੀ ਤਾਂ ਸਰ ਮੈਨੂੰ ਇੱਕ ਕਿਤਾਬ ਖੋਲ੍ਹ ਕੇ ਪੜ੍ਹਨ ਲਈ ਦਿੰਦੇ ਸੀ। ਉਸ ਕਿਤਾਬ ਨੂੰ ਖੋਲ੍ਹਣ ਦੇ ਬਾਅਦ ਮੇਰੀਆਂ ਅੱਖਾਂ ਦੇ ਸਾਹਮਣੇ ਹਨੇਰਾ ਹੋ ਜਾਂਦਾ ਸੀ ਤੇ ਮੈਨੂੰ ਕੁਝ ਦੇਰ ਬਾਅਦ ਹੀ ਹੋਸ਼ ਆਉਂਦਾ ਸੀ। ਜਦੋਂ ਮੈਨੂੰ ਹੋਸ਼ ਆਉਂਦਾ ਸੀ ਤਾਂ ਮੇਰੇ ਸਾਰੇ ਕੱਪੜੇ ਇੱਧਰ-ਉੱਧਰ ਹੁੰਦੇ ਸੀ ਤੇ ਮੇਰੇ ਸਰੀਰ ਵਿੱਚ ਇੱਕ ਅਜੀਬ ਕਿਸਮ ਦਾ ਦਰਦ ਹੁੰਦਾ ਸੀ। ਮੇਰੇ ਉੱਠਣ ਤੋਂ ਸਰ ਮੈਨੂੰ ਇੱਕ ਗਲਾਸ ਜੂਸ ਦਿੰਦੇ ਤੇ ਕਹਿੰਦੇ ਸੀ ਕਿ ਸ਼ਾਇਦ ਤੂੰ ਆਪਣੇ ਖਾਣ ਪੀਣ ਤੇ ਧਿਆਨ ਨਹੀਂ ਦਿੰਦੀ, ਇਸ ਲਈ ਤੂੰ ਕਮਜ਼ੋਰ ਹੁੰਦੀ ਜਾ ਰਹੀ ਹੈ। ਉਹ ਜੂਸ ਪੀਣ ਤੋਂ ਬਾਅਦ ਮੈਂ ਚੰਗਾ ਮਹਿਸੂਸ ਕਰਨ ਲੱਗੀ ਸੀ, ਪਰ ਸਰ ਮੈਨੂੰ ਕਹਿੰਦੇ ਸੀ ਕਿ ਇਹ ਗੱਲ ਆਪਣੀ ਮੰਮੀ ਨੂੰ ਨਾ ਦੱਸੀਂ, ਨਹੀਂ ਤਾਂ ਉਹ ਬੇਵਜ੍ਹਾ ਪਰੇਸ਼ਾਨ ਹੋ ਜਾਵੇਗੀ। ਵੈਸੇ ਵੀ ਤੇਰੀ ਮੰਮੀ ਹਜੇ ਬਹੁਤ ਮੁਸੀਬਤਾਂ ਤੋਂ ਗੁਜ਼ਰ ਰਹੀ ਹੈ, ਤੂੰ ਉਹਨਾਂ ਦੀ ਪਰੇਸ਼ਾਨੀ ਹੋਰ ਨਾ ਵਧਾਵੀਂ। ਮੈਂ ਸਰ ਦੀ ਗੱਲ ਮੰਨ ਕੇ ਆਪਣੀ ਮੰਮੀ ਨੂੰ ਕੁਝ ਨਹੀਂ ਦੱਸਿਆ, ਪਰ ਹੁਣ ਮੇਰੇ ਤੋਂ ਇਹ ਸਭ ਸਹਿਣ ਨਹੀਂ ਹੋ ਪਾ ਰਿਹਾ ਸੀ। ਮੈਨੂੰ ਆਪਣੇ ਸਕੂਲ ਤੋਂ ਜ਼ਿਆਦਾ ਸਰ ਦੇ ਕੋਲ ਜਾਣ ਦੀ ਜਲਦੀ ਰਹਿੰਦੀ ਸੀ। ਮੈਨੂੰ ਪਤਾ ਸੀ ਕਿ ਮੇਰੇ ਨਾਲ ਕੁਝ ਗਲਤ ਹੋ ਰਿਹਾ, ਪਰ ਮੈਨੂੰ ਉਸ ਤੋਂ ਬਾਅਦ ਵੀ ਜੋ ਸਕੂਨ ਮਿਲਦਾ ਸੀ, ਮੈਂ ਉਸ ਦੇ ਲਈ ਤੜਫਣ ਲੱਗੀ ਸੀ। ਹੁਣ ਮਨਿੰਦਰ ਨੂੰ ਵੀ ਮੇਰੇ ਵਿੱਚ ਅਜੀਬ ਬਦਲਾਅ ਮਹਿਸੂਸ ਹੋ ਰਹੇ ਸੀ। ਇੱਕ ਦਿਨ ਤਾਂ ਉਸਨੇ ਸਿੱਧੇ ਹੀ ਪੁੱਛ ਲਿਆ, ਕੀ ਹੋ ਗਿਆ ਰੁਪਿੰਦਰ, ਤੂੰ ਅਚਾਨਕ ਤੋਂ ਹੀ ਬਹੁਤ ਬਦਲ ਗਈ, ਤੇਰਾ ਮੇਰੇ ਤੇ ਧਿਆਨ ਹੀ ਨਹੀਂ ਰਹਿੰਦਾ।
ਕੀ ਹੁਣ ਆਪਣੇ ਨਵੇਂ ਸਰ ਨੂੰ ਤੂੰ ਚਾਹੁਣ ਲੱਗ ਗਈ ਐ? ਮਨਿੰਦਰ ਦੀ ਗੱਲ ਮੈਨੂੰ ਲੱਗ ਗਈ ਤੇ ਹੁਣ ਮੈਂ ਵੀ ਸੋਚ ਲਿਆ ਸੀ ਕਿ ਚਾਹੇ ਜੋ ਹੋ ਜਾਵੇ, ਹੁਣ ਮੈਂ ਜਾਣ ਕੇ ਰਹੂੰਗੀ ਕਿ ਆਖਰ ਮੇਰੇ ਨਾਲ ਕੀ ਹੋ ਰਿਹਾ, ਕਿਉਂਕਿ ਮੈਂ ਜਾਣਦੀ ਸੀ ਕਿ ਮੈਂ ਸਰ ਨੂੰ ਪਿਆਰ ਤਾਂ ਨਹੀਂ ਕਰਦੀ ਹਾਂ, ਪਰ ਫਿਰ ਮੈਨੂੰ ਉੱਥੇ ਜਾਣ ਦੀ ਇੰਨੀ ਜਲਦੀ ਕਿਉਂ ਰਹਿੰਦੀ ਹੈ? ਕਾਲਜ ਖਤਮ ਹੋਣ ਤੋਂ ਬਾਅਦ ਮੈਂ ਟਿਊਸ਼ਨ ਦੇ ਲਈ ਗਈ। ਅੱਜ ਤਾਂ ਕਿਸਮਤ ਨੇ ਮੇਰਾ ਸਾਥ ਦੇ ਦਿੱਤਾ। ਸਰ ਨੇ ਮੈਨੂੰ ਬੁੱਕ ਖੋਲ੍ਹਣ ਦੇ ਲਈ ਦਿੱਤੀ ਤੇ ਖੁਦ ਪਾਣੀ ਪੀਣ ਲਈ ਚਲੇ ਗਏ। ਮੈਂ ਕਿਤਾਬ ਖੋਲ੍ਹਣ ਦਾ ਨਾਟਕ ਕੀਤਾ ਤੇ ਸਰ ਦੇ ਆਉਣ ਤੋਂ ਪਹਿਲਾਂ ਬੇਹੋਸ਼ ਹੋ ਗਈ। ਪਾਣੀ ਲੈਣ ਤੋਂ ਬਾਅਦ ਸਰ ਵਾਪਸ ਆਏ ਤੇ ਮੈਨੂੰ ਬੇਹੋਸ਼ ਪਿਆ ਦੇਖ ਕੇ ਖੁਸ਼ ਹੋ ਗਏ। ਉਸ ਤੋਂ ਬਾਅਦ ਉਹ ਮੈਨੂੰ ਚੁੱਕ ਕੇ ਆਪਣੇ ਬੈੱਡਰੂਮ ਵਿੱਚ ਲੈ ਗਏ ਤੇ ਮੈਨੂੰ ਆਪਣੇ ਬੈੱਡ ਤੇ ਲੁਟਾ ਦਿੱਤਾ। ਉਹਨਾਂ ਨੇ ਜਿਵੇਂ ਹੀ ਮੇਰੇ ਕੱਪੜਿਆਂ ਦੇ ਵੱਲ ਹੱਥ ਵਧਾਇਆ, ਪਿੱਛੋਂ ਇੱਕ ਆਵਾਜ਼ ਆਈ, "ਰੁਕੋ, ਹੁਣ ਤੇਰਾ ਖੇਲ ਖਤਮ ਹੋਇਆ।" ਹੁਣ ਇਹ ਆਵਾਜ਼ ਕਿਸੇ ਹੋਰ ਦੀ ਨਹੀਂ ਬਲਕਿ ਮਨਿੰਦਰ ਦੀ ਸੀ, ਜੋ ਪੁਲਿਸ ਦੇ ਨਾਲ ਖੜ੍ਹਾ ਹੋਇਆ ਸੀ। ਮੌਕਾ ਪਾ ਕੇ ਮੈਂ ਵੀ ਉੱਠ ਕੇ ਖੜ੍ਹੀ ਹੋ ਗਈ ਤੇ ਆਪਣੇ ਕੱਪੜੇ ਸੰਭਾਲ ਲਏ। ਮੈਂ ਭੱਜ ਕੇ ਮਨਿੰਦਰ ਦੇ ਪਿੱਛੇ ਲੱਗ ਗਈ। ਇੱਕ ਇਕੱਠੇ ਸਾਰੇ ਪੁਲਿਸ ਵਾਲਿਆਂ ਨੂੰ ਤੇ ਮੁਹੱਲੇ ਵਾਲਿਆਂ ਨੂੰ ਦੇਖ ਕੇ ਗੁਰਵਿੰਦਰ ਸਰ ਡਰ ਗਏ ਤੇ ਖਿੜਕੀ ਤੋਂ ਭੱਜਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਉਦੋਂ ਹੀ ਪੁਲਿਸ ਨੇ ਉਸ ਨੂੰ ਫੜ ਲਿਆ। ਬਾਅਦ ਵਿੱਚ ਪੁਲਿਸ ਵਾਲਿਆਂ ਨੇ ਸਾਨੂੰ ਦੱਸਿਆ ਕਿ ਇਹ ਕੋਈ ਗੁਰਵਿੰਦਰ ਸਰ ਨਹੀਂ ਬਲਕਿ ਮੁੰਬਈ ਦਾ ਮਸ਼ਹੂਰ ਡੌਨ ਆ, ਜਿਹੜਾ ਬੀ ਗ੍ਰੇਡ ਦੀਆਂ ਫਿਲਮਾਂ ਬਣਾਉਂਦਾ ਹੈ ਤੇ ਕੁੜੀਆਂ ਦੀ ਤਸਕਰੀ ਕਰਦਾ ਹੈ। ਇਹ ਹਰ ਸ਼ਹਿਰ ਵਿੱਚ ਨਵੇਂ ਨਾਮ ਤੇ ਨਵੇਂ ਰੂਪ ਲੈ ਕੇ ਜਾਂਦਾ ਹੈ। ਕਦੇ ਡਾਕਟਰ ਬਣ ਕੇ, ਕਦੇ ਟੀਚਰ ਬਣ ਕੇ ਤੇ ਕਦੇ ਫਿਰ ਜ਼ਰੂਰਤਮੰਦ ਲੋਕਾਂ ਦੀ ਭਲਾਈ ਕਰਨ ਦੇ ਨਾਮ ਤੇ ਉਹਨਾਂ ਦੀਆਂ ਬੱਚੀਆਂ ਨੂੰ ਕਿਸੇ ਨਾ ਕਿਸੇ ਬਹਾਨੇ ਆਪਣੇ ਕੋਲ ਬੁਲਾਉਂਦਾ ਹੈ। ਇਹ ਉਹਨਾਂ ਬੱਚਿਆਂ ਨੂੰ ਨਸ਼ੀਲੀ ਦਵਾਈ ਦੇ ਕੇ ਬੇਹੋਸ਼ ਕਰ ਦਿੰਦਾ ਹੈ ਤੇ ਫਿਰ ਉਹਨਾਂ ਦੇ ਨਾਲ ਗੰਦਾ ਕੰਮ ਕਰਕੇ ਉਸਦੀ ਫਿਲਮ ਬਣਾ ਕੇ ਵੇਚਦਾ ਹੈ ਤੇ ਕਦੇ-ਕਦੇ ਤਾਂ ਚੰਗਾ ਗਾਹਕ ਮਿਲਣ ਤੇ ਪੂਰੀ ਦੀ ਪੂਰੀ ਕੁੜੀ ਹੀ ਵੇਚ ਦਿੰਦਾ ਹੈ ਤੇ ਭੱਜ ਜਾਂਦਾ ਹੈ। ਹਰ ਇੱਕ ਸ਼ਹਿਰ ਵਿੱਚ ਇਹ ਇੱਕ ਨਵਾਂ ਕ੍ਰਾਈਮ ਕਰਦਾ ਹੈ ਤੇ ਫਿਰ ਉੱਥੋਂ ਭੱਜ ਜਾਂਦਾ ਹੈ। ਇਸ ਨੇ ਪਤਾ ਨਹੀਂ ਕਿੰਨੀਆਂ ਕੁ ਮਾਸੂਮ ਜ਼ਿੰਦਗੀਆਂ ਬਰਬਾਦ ਕੀਤੀਆਂ ਨੇ। ਮੇਰੀ ਮੰਮੀ ਜੋ ਗੁਰਵਿੰਦਰ ਦੀ ਸੱਚਾਈ ਤੋਂ ਹੈਰਾਨ ਸੀ, ਜਦੋਂ ਉਹਨਾਂ ਨੂੰ ਸੱਚਾਈ ਪਤਾ ਲੱਗੀ ਤਾਂ ਉਹ ਰੋਣ ਲੱਗ ਗਈ ਤੇ ਬੋਲੀ, "ਹੁਣ ਮੇਰੀ ਬੇਟੀ ਨਾਲ ਕੌਣ ਵਿਆਹ ਕਰਵਾਵੇਗਾ? ਇਸ ਨੇ ਮੇਰੀ ਧੀ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ।" ਮੰਮੀ ਨੂੰ ਰੋਂਦੇ ਹੋਏ ਦੇਖ ਕੇ ਮਨਿੰਦਰ ਅੱਗੇ ਆਇਆ ਤੇ ਮੇਰਾ ਹੱਥ ਫੜ ਕੇ ਮੰਮੀ ਨੂੰ ਬੋਲਿਆ, "ਤੁਸੀਂ ਚਿੰਤਾ ਨਾ ਕਰੋ, ਮੈਂ ਕਦੇ ਵੀ ਰੁਪਿੰਦਰ ਨੂੰ ਇਕੱਲੀ ਨਹੀਂ ਛੱਡੂੰਗਾ। ਇਸ ਵਿੱਚ ਉਸਦੀ ਕੋਈ ਗਲਤੀ ਨਹੀਂ, ਇਹ ਹਾਦਸਾ ਹੈ ਜੋ ਕਿਸੇ ਦੇ ਨਾਲ ਵੀ ਹੋ ਸਕਦਾ ਹੈ।" ਮੇਰੀ ਮੰਮੀ ਨੇ ਮਨਿੰਦਰ ਨੂੰ ਪੁੱਛਿਆ, "ਬੇਟਾ, ਤੈਨੂੰ ਕਿਵੇਂ ਪਤਾ ਲੱਗਿਆ ਕਿ ਰੁਪਿੰਦਰ ਖਤਰੇ ਵਿੱਚ ਹੈ?" ਮਨਿੰਦਰ ਬੋਲਿਆ, "ਆਂਟੀ, ਮੈਨੂੰ ਇਸ ਬੰਦੇ ਤੇ ਬਹੁਤ ਪਹਿਲਾਂ ਤੋਂ ਹੀ ਸ਼ੱਕ ਸੀ ਤੇ ਅੱਜ ਜਦੋਂ ਮੈਂ ਰੁਪਿੰਦਰ ਨੂੰ ਮਿਲਣ ਸਕੂਲ ਪਹੁੰਚਿਆ ਤਾਂ ਮੈਂ ਇਸ ਨੂੰ ਉਹਨਾਂ ਤਿੰਨ ਲੋਕਾਂ ਦੇ ਸਾਹਮਣੇ ਹੱਥ ਜੋੜ ਕੇ ਗੜਗੜਾਉਂਦੇ ਹੋਏ ਦੇਖਿਆ। ਇਹ ਕਹਿ ਰਿਹਾ ਸੀ ਕਿ ਮੈਂ ਕਿਵੇਂ ਵੀ ਕਰਕੇ ਅੱਜ ਡਿਲੀਵਰੀ ਕਰ ਦੇਵਾਂਗਾ।
ਤੇ ਇਸ ਨੇ ਇਸੇ ਘਰ ਦਾ ਐਡਰੈਸ ਵੀ ਦਿੱਤਾ ਸੀ। ਬਸ ਮੈਂ ਤੁਰੰਤ ਹੀ ਪੁਲਿਸ ਸਟੇਸ਼ਨ ਪਹੁੰਚ ਗਿਆ ਤੇ ਪੁਲਿਸ ਵਾਲਿਆਂ ਨੂੰ ਸਭ ਕੁਝ ਸੱਚ ਦੱਸ ਦਿੱਤਾ। ਜਿਸ ਹਾਦਸੇ ਨੂੰ ਹੋਏ 5 ਸਾਲ ਹੋ ਚੁੱਕੇ ਸੀ ਤੇ ਮੇਰਾ ਤੇ ਹੁਣ ਮਨਿੰਦਰ ਦਾ ਵਿਆਹ ਵੀ ਹੋ ਚੁੱਕਿਆ ਸੀ। ਹੁਣ ਅਸੀਂ ਦੋਵੇਂ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਹਾਂਜੀ ਦੋਸਤੋ, ਕਦੇ ਵੀ ਕਿਸੇ ਨੂੰ ਬਿਨਾਂ ਜਾਣੇ ਪਹਿਚਾਨੇ ਆਪਣੇ ਘਰ ਵਿੱਚ ਕਿਸੇ ਨੂੰ ਕਿਰਾਏ ਤੇ ਘਰ ਨਹੀਂ ਦੇਣਾ ਚਾਹੀਦਾ। ਦੇਖੋ, ਉਸ ਕਿਰਾਏਦਾਰ ਨੇ ਕਿਵੇਂ ਧੋਖਾ ਕਰਕੇ ਉਸ ਮਾਸੂਮ ਕੁੜੀ ਦੀ ਜ਼ਿੰਦਗੀ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਹ ਸੀ ਜੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕੱਲ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।